ਜੀ 1,85,000 ਦੀ ਬਹੁਤ ਜਾਇਜ਼ ਰੇਟ ਆ ਬਾਈ। 12 ਮਾਡਲ ਗੱਡੀ 1,85,000 ਦੀ ਹੈ ਨਾ।
ਵਰਨਾ 2009 ਮਾਡਲ ਜੀ, 29 ਤੱਕ ਪਾਸ, XUV 500 ਸਿਰਫ 55,000 ਚੱਲੀ ਹੋਈ ਕਾਰ ਦੇਵਾਂਗੇ ਦੋਸਤੋ। ਇਹ ਡਿਜ਼ਾਇਰ ਆ ਗਈ ਜੀ ZDI, LDI, VDI ਤੇ ZDI ਤਿੰਨ ਵੇਰੀਐਂਟ ਆਉਂਦੇ ਨੇ ਸੀਗੇ ਜੀ ਪੁਰਾਣੀ ਚ।
okay ਜੀ।
ਇਹ ZDI top end model ਹੈ ਜੀ, ਸੰਗਰੂਰ ਨੰਬਰ ਦੇ ਵਿੱਚ ਹੈ।
ਓਕੇ ਜੀ।
ਟਾਇਰ ਪੰਜੇ ਵਧੀਆ ਟਾਇਰ ਨੇ ਜੀ, ਬੈਟਰੀ ਨਵੀਂ, ਇੰਜਨ ਗੇਅਰ ਦੀ ਬਹੁਤ ਸੋਹਣੀ ਗੱਡੀ। Honda City 2014 model, diesel, Punjab number.
ਠੀਕ ਹੈ ਜੀ।
ਪੰਜਾਬ ਨੰਬਰ ਦੀਆਂ ਕਾਰਾਂ ਇਸ ਵਾਰ ਬਹੁਤ ਨੇ ਜੀ, ਚੰਗੀਆਂ ਕਾਰਾਂ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowaliagobindsingh page ਤੇ। ਬਾਈ ਰੇਸ਼ਮ ਸਿੰਘ ਭੁੱਲਰ ਕੋਲੇ ਆ ਗਏ ਬਹੁਤ ਸੋਹਣੀਆਂ ਗੱਡੀਆਂ ਲੈ ਕੇ। ਇਸ ਵਾਰੀ ਤੁਹਾਨੂੰ ਦੱਸਦਾ ਸਟਾਕ ਸਾਰਾ ਚੇਂਜ ਹੋਇਆ ਹੋਇਆਗਾ, ਹੋ ਸਕਦਾ ਇੱਕ ਅੱਧੀ ਗੱਡੀ ਪਿਛਲੀ ਹੋਵੇ ਪਿਛਲੀਆਂ ਵੀਡੀਓ ਵਾਲੀ, ਪਰ ਬਹੁਤ ਘੈਂਟ ਗੱਡੀਆਂ ਨੇ। ਬਾਕੀ ਬਾਈ ਮੌਸਮ ਜਿਹੜਾ ਧੁੰਦ ਵਾਲਾ ਬਹੁਤ ਉਹ ਇਹ ਕਹਿ ਲਓ ਵੀ ਖਤਰਨਾਕ ਚੱਲ ਰਿਹਾ ਹੈਗਾ, ਥੋੜਾ ਜਿਹਾ ਧਿਆਨ ਵੀ ਰੱਖਿਆ ਕਰੋ। ਤੇ ਹੁਣ ਗੱਡੀਆਂ ਦੀ ਹਰੇਕ ਨੂੰ ਲੋੜ ਆ, ਹੁਣ ਛੋਟੇ ਬਜਟ ਵਾਲੀਆਂ ਵੀ ਤੇ ਵੱਡੇ ਬਜਟ ਵਾਲੀਆਂ ਵੀ ਗੱਡੀਆਂ ਤੁਹਾਨੂੰ ਦੇਣ ਲੱਗਦੇ ਆ। ਗੱਲਬਾਤ ਕਰਦੇ ਆ, ਆਜੋ ਜੀ ਕਰਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਗੋਬਿੰਦ ਵੀਰ ਨੂੰ, ਸਤਿ ਸ਼੍ਰੀ ਅਕਾਲ ਚੈਨਲ ਦੇਖਦੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਤੁਹਾਡਾ ਬਹੁਤ ਧੰਨਵਾਦ, ਤੁਸੀਂ ਬੜਾ ਪਿਆਰ ਦਿੰਦੇ ਹੋ ਜੀ।
ਅੱਛਾ ਵੀਰ ਜੀ, ਐਂ ਦੱਸੋ ਸਿਹਤ ਕਿਵੇਂ ਆ?
ਸਿਹਤ ਅੱਜ ਸੱਜਣਾ ਦੇ ਪਿਆਰ ਦੇ ਸਦਕਾ ਤੇ ਮਾਲਕ ਦੀ ਕਿਰਪਾ ਸਦਕਾ ਬਹੁਤ ਸੋਹਣੀ ਸਿਹਤ ਹੈ ਜੀ। ਅੱਜ ਕਾਫੀ ਦਿਨ ਥੋੜਾ ਜਿਹਾ ਸਿਹਤ ਖਰਾਬ ਰਹੀ, ਤੁਹਾਡੇ ਰੂਬਰੂ ਨਹੀਂ ਹੋਏ ਪਾ ਰਹੇ ਸੀ ਇਸ ਲਈ ਤੇ ਹਾਂਜੀ
ਲਓ ਬਾਈ ਜੀ ਬਿਮਾਰ ਰਹੇ ਨੇ ਕਈ ਦਿਨ, ਇਹੀ ਬ੍ਰੇਕ ਵੀ ਇਸੇ ਕਰਕੇ ਰਿਹਾ, ਪਰ ਅੱਜ ਤੁਹਾਨੂੰ ਗੱਡੀਆਂ ਜ਼ਬਰਦਸਤ ਦੇਵਾਂਗੇ। ਬਾਈ ਵੀ ਹੁਣ ਸਾਡਾ 8-8 ਮਾਰਦਾਗਾ। ਆਜੋ ਸ਼ੁਰੂ ਕਰ ਲਈਏ ਜੀ, ਬਲੈਕ ਰੰਗ ਤੋਂ ਸ਼ੁਰੂ ਕਰਦੇ ਹਾਂ ਅੱਜ, ਹਨਾ ਜੀ?
ਬਲੈਕ ਬਿਊਟੀ ਜੀ,
ਫਿਰ ਹੁਣ ਆਹ ਦਿਖਾਈਏ ਕਿ ਆਹ ਪਰਲੀ ਜੀ?
ਦੋਨੋਂ ਹੀ ਦਿਖਾਓ ਜੀ।
ਲਓ ਜੀ, ਸ਼ੁਰੂ ਇੱਥੋਂ ਆਉਣੇ ਆ ਜੀ ਆਪਾਂ।
ਦੇਖੋ ਜੀ, ਇਸ ਵਾਰ ਮੈਂ ਵੀਡੀਓ ਦੇ ਵਿੱਚ ਪਹਿਲਾਂ ਹੀ ਕਹਿ ਦਿੰਦਾ, ਰੇਟ ਆਪਣੇ ਵੱਲੋਂ ਤੁਹਾਨੂੰ ਬਿਲਕੁਲ ਜੈਨੂਅਨ ਰੇਟਾਂ 'ਚ ਕਾਰਾਂ ਦੇਵਾਂਗੇ ਜੀ, ਬਿਲਕੁਲ ਹੀ ਜੈਨੂਅਨ। ਬਟ ਜਦੋਂ ਤੁਸੀਂ ਰੇਟ ਕੋਡ ਕਰਨਾ ਹੈ, ਕਾਰ ਦੀ ਕੰਡੀਸ਼ਨ, ਓਨਰ ਹੋ ਗਿਆ, ਬੋਡੀ ਸਟਰਕਚਰ ਹੋ ਗਿਆ, ਇਹ ਸਾਰੀਆਂ ਚੀਜ਼ਾਂ, ਇੰਜਣ ਮਕੈਨੀਕਲ ਦੀ ਹੋ ਗਈ ਕਾਰ ਹਨਾ, ਇਹ ਸਾਰੀਆਂ ਚੀਜ਼ਾਂ ਨੂੰ ਚੈੱਕ ਕਰਕੇ ਹੀ ਰੇਟ ਬਣਦਾ।
ਹੂੰ ਹੂੰ ਠੀਕ ਹੈ ਜੀ।
ਤੁਹਾਨੂੰ ਲੱਗ ਸਕਦਾ ਕਿਸੇ ਕਾਰ ਦਾ ਰੇਟ ਵੀ ਯਾਰ ਥੋੜਾ ਜਿਹਾ ਤੇਜ਼ ਹੈ, ਬਟ ਉਹਦਾ ਤੇਜ਼ ਨਹੀਂ ਹੋਣਾ। ਜਦੋਂ ਤੁਸੀਂ ਉਰੇ ਆਵੋਗੇ ਤੁਹਾਨੂੰ ਖੁਦ ਨੂੰ ਹੀ ਪਤਾ ਲੱਗ ਜੂ ਕਿ ਕਾਰ ਚੰਗੀ ਹੈ ਜੀ।
ਲਓ ਜੀ, ਹੁਣ ਆਪਾਂ ਸਕੋਡਾ ਤੋਂ ਗੱਲ ਕਰ ਲਈਏ ਜੀ।
ਸਕੋਡਾ ਤੁਹਾਨੂੰ ਜੀ 2012 ਮਾਡਲ ਹੈ ਜੀ, ਸਕੋਡਾ ਲੌਰਾ 2012, ਫਸਟ ਓਨਰ ਕਾਰ ਹੈ, ਇੰਜਣ ਗੇਅਰ ਦੀ ਪੂਰੀ ਸੋਹਣੀ ਹੈ, ਅਲਾਏ ਟਾਇਰ ਲੱਗੇ ਹੋਏ ਨੇ, ਆਟੋਮੈਟਿਕ ਹੈ ਜੀ। ਗੱਡੀ ਦਾ ਰੇਟ ਸਿਰਫ 2,30,000 ਰੁਪਈਆ ਜੀ।
ਠੀਕ ਹੈ ਜੀ। ਅੱਗੇ ਬਲੈਕ ਸਵਿਫਟ ਜੀ।
ਸਵਿਫਟ 2009 ਮਾਡਲ ਹੈ ਜੀ, VXI ਹੈ, ਲੁਧਿਆਣਾ ਨੰਬਰ ਹੈ, ਪਹਿਲੇ ਨਾਮ ਹੈ, ਦੋਨੋਂ ਚਾਬੀਆਂ ਨੇ, 71,000 ਓਰੀਜਨਲ ਚੱਲੀ ਹੋਈ, ਟਾਇਰ ਨਵੇਂ, ਲਗਭਗ ਸਾਰੀ ਓਰੀਜਨਲ ਪੇਂਟ ਦੀ, 1,90,000 ਰੁਪਈਆ ਜੀ।
ਹੂੰ ਹਾਂਜੀ। 2009 ਮਾਡਲ 1,90,000 ਦੀ। ਲਓ ਜੀ, ਸਵਿਫਟ 2009 ਮਾਡਲ ਆ, ਨਹੀਂ ਮਿਲਣਾ ਇਹ ਰੇਟ।
ਹਾਂਜੀ,
ਇੱਧਰ ਡਿਜ਼ਾਇਰ ਆ ਗਈ ਜੀ।
ਇਹ ਡਿਜ਼ਾਇਰ ਆ ਗਈ ਜੀ ZDI, LDI, VDI ਤੇ ZDI, ਤਿੰਨ ਵੇਰੀਐਂਟ ਆਉਂਦੇ ਨੇ ਸੀਗੇ ਜੀ ਪੁਰਾਣੀ ਚ।
okay ਜੀ।
ਇਹ ZDI top end model ਹੈ ਜੀ, ਸੰਗਰੂਰ ਨੰਬਰ ਦੇ ਵਿੱਚ ਹੈ।
ਓਕੇ ਜੀ।
ਟਾਇਰ ਪੰਜੇ ਵਧੀਆ ਟਾਇਰ ਨੇ ਜੀ, ਬੈਟਰੀ ਨਵੀਂ, ਇੰਜਨ ਗੇਅਰ ਦੀ ਬਹੁਤ ਸੋਹਣੀ ਗੱਡੀ ਹੈ ਜੀ। 1,20,000 ਦੇ ਕਰੀਬ ਗੱਡੀ ਚੱਲੀ ਹੋਈ ਹੈ। ਕਾਰ ਦਾ ਰੇਟ ਸਿਰਫ 2,05,000 ਰੁਪਈਆ ਜੀ।
ਅੱਛਾ ਜੀ, ਅੱਗੇ ਆ ਗਈ ਜੀ ਵਰਨਾ।
ਵਰਨਾ 2009 ਮਾਡਲ ਜੀ, 29 ਤੱਕ ਪਾਸ, ਬੈਟਰੀ ਨਵੀਂ, ਟਾਇਰ ਨਵੇਂ, ਬੀਮਾ ਪਿਆਗਾ ਜੀ, ਕੋਈ ਕੰਮ ਖਰਚਾ ਨਹੀਂ ਗੱਡੀ ਦੇ ਵਿੱਚ, ਕੋਈ ਵੀ ਕੰਮ ਖਰਚਾ ਨਹੀਂ। ਔਰ ਗੱਡੀ ਦਾ ਪੰਜੇ ਲਾਏ ਨੇ ਜੀ, ਰੇਟ 1,85,000 ਰੁਪਈਆ ਜੀ।
ਠੀਕ ਹੈ ਜੀ। ਹੋਂਡਾ ਸਿਟੀ ਜੀ।
Honda City 2014 model, diesel, Punjab number.
ਠੀਕ ਹੈ ਜੀ।
ਪੰਜਾਬ ਨੰਬਰ ਦੀਆਂ ਕਾਰਾਂ ਇਸ ਵਾਰ ਬਹੁਤ ਨੇ ਜੀ, ਚੰਗੀਆਂ ਕਾਰਾਂ ਨੇ, ਬਣੇ ਰਹੋ। 14 model Honda City, 14 model, second owner, Punjab number.
ਠੀਕ ਹੈ ਜੀ।
ਰੇਟ ਦੋਸਤੋ ਸਿਰਫ 3,75,000 ਰੁਪਏ ਦੀ ਕਾਰ ਦੇ ਦਾਂਗੇ।
ਲਓ ਜੀ, 375 ਦੀ ਬਹੁਤ ਜਾਇਜ਼ ਰੇਟ ਆ ਗਿਆ ਹੋਂਡਾ ਸਿਟੀ ਦਾ। ਤੇ ਇਹ ਗੱਡੀ ਆ, ਮੈਂ ਕਹਿੰਦਾ ਇਹਦੀ ਡਿਮਾਂਡ ਤੁਹਾਡੇ ਕੋਲੇ ਬਹੁਤ ਰਹਿੰਦੀ ਹੈ ਹਨਾ ਜੀ?
ਬਹੁਤ ਜ਼ਿਆਦਾ ਜੀ। ਆਪਣੇ ਕੋਲੇ ਗੱਡੀ ਵੀ ਕੰਚ ਵਰਗੀ ਆਉਂਦੀ ਹੈ ਜੀ ਫਿਗੋ।
ਤੇ ਕੀ? ਅੱਛਾ ਜੀ।
ਹਾਂਜੀ, ਫਿਗੋ ਫੇਰ ਆ ਗਈ ਜੀ ਆਪਣੇ ਕੋਲੇ ਅਗੇਨ, 2012 ਮਾਡਲ ਹੈ ਜੀ, ਫਰੰਟ ਸ਼ੀਸ਼ਾ ਤੱਕ ਨਾਲ ਦਾ ਕਾਰ ਦਾ, ਔਰ ਅਲਾਏ ਟਾਇਰ ਨਵੇਂ, ਇੰਜਨ ਗੇਅਰ ਦੀ ਬਿਲਕੁਲ ਨਵੀਂ ਜੀ, ਸਿੰਗਲ ਚਾਬੀ ਟੱਚ ਨਹੀਂ ਹੋਈ ਜੀ, ਚੰਗੀ ਗੱਡੀ ਹੈ।
ਅੱਛਾ ਜੀ।
12 model, second owner, Punjab number, alloy tyre ਲੱਗੇ ਹੋਏ, ਟੌਪ ਮਾਡਲ ਹੈ ਜੀ। ਕੰਮ ਖਰਚਾ 1 ਰੁਪਿਆ ਨਹੀਂ ਲਾਉਣਾ ਗੱਡੀ ਤੇ। ਰੇਟ ਦੋਸਤੋ 1,85,000 ਰੁਪਿਆ ਜੀ।
ਲਓ ਜੀ, 1,85,000 ਦੀ ਬਹੁਤ ਜਾਇਜ਼ ਰੇਟ ਆ ਬਾਈ। 12 ਮਾਡਲ ਗੱਡੀ 1,85,000 ਦੀ ਹੈ ਨਾ। ਤੇ ਅੱਗੇ ਜੀ।
ਲਓ ਜੀ, ਤੁਹਾਨੂੰ ਸਵਿਫਟ ਦੇ ਜਾ ਰਹੇ ਹਾਂ ਅੱਜ, 14 model VDI, 14 model VDI Swift, tyre ਸੀਐਟ ਦੇ ਨਵੇਂ ਲੱਗੇ ਹੋਏ ਨੇ ਜੀ, ਪਹਿਲੇ ਨਾਮ ਹੈ, HR number ਹੈ। ਗੱਡੀ ਲਗਭਗ ਓਰੀਜਨਲ ਪੇਂਟ ਦੀ ਹੈ ਜੀ, ਇੱਕ ਦੋ ਪੀਸ ਰੀਪੇਂਟਡ ਕਰਵਾਏ ਨੇ ਇਹਦੇ, ਔਰ ਬਹੁਤ ਸੋਹਣੀ ਗੱਡੀ ਹੈ। 14 ਮਾਡਲ VDI, ਬੀਮਾ, ਪੋਲਿਊਸ਼ਨ ਸਭ ਕੁਝ ਪੇਪਰ ਓਕੇ ਨੇ, ਐਂਡਰੋਇਡ ਪਲੇਅਰ ਲੱਗਿਆ ਹੋਇਆ ਜੀ। ਤੇ ਗੱਡੀ ਦਾ ਰੇਟ ਸਿਰਫ 3,85,000 ਰੁਪਏ ਦੀ NOC ਨਾਲ ਜੀ।
ਹੁਣ ਝੋਟਾ ਦੇ ਦਈਏ ਜੀ।
ਲਓ ਜੀ, XUV 500 ਸਿਰਫ 55,000 ਚੱਲੀ ਹੋਈ ਕਾਰ ਦੇਵਾਂਗੇ ਦੋਸਤੋ।
ਅੱਛਾ ਜੀ, ਸਿਰਫ 55।
ਏਜੰਸੀ 'ਚ ਲੈ ਜਾਓ, ਗੱਡੀ ਬਾਏ ਕਰਨ ਤੋਂ ਪਹਿਲਾਂ ਏਜੰਸੀ 'ਚ ਲੈ ਜਾਓ, ਚੈੱਕ ਕਰਾਇਓ, ਸਾਰਾ ਸਰਵਿਸ ਰਿਕਾਰਡ ਹੈ ਜੀ।
ਓਕੇ ਜੀ।
ਔਰ ਟਾਇਰ ਨਵੇਂ ਨੇ, ਦੋਨੋਂ ਚਾਬੀਆਂ ਨੇ, ਫੁੱਲ ਬੀਮਾ ਹੈ, 2015 model, single owner.
ਠੀਕ ਹੈ ਜੀ।
ਕੋਈ ਕੰਮ ਖਰਚਾ ਨਹੀਂ, ਕੋਈ ਕੰਮ ਖਰਚਾ ਨਹੀਂ। ਗੱਡੀ ਦਾ ਰੇਟ ਸਿਰਫ 5 ਲੱਖ ਰੁਪਈਆ ਜੀ।
ਲਓ ਜੀ, 5 ਲੱਖ ਦੇ ਵਿੱਚ ਐਡਾ ਵੱਡਾ ਜਹਾਜ਼ ਮਿਲ ਰਿਹਾ ਹੈਗਾ, ਉਹ ਵੀ ਏ ਕਲਾਸ ਆ ਨਾ ਜੀ?
ਏ ਕਲਾਸ ਗੱਡੀ ਜੀ।
ਲਓ ਜੀ, ਸਰਵਿਸ ਰਿਕਾਰਡ ਨਾਲ ਸਿਰਫ 55,000 ਚੱਲੀ ਹੋਈ ਉਹ ਵੀ।
ਲਓ ਜੀ ਦੋਸਤੋ, Honda Amaze ਲਿਆਏ ਤੁਹਾਡੇ ਵਾਸਤੇ, ਐਵਰੇਜ ਦੀ ਰਾਣੀ।
ਹਾਂਜੀ, ਐਵਰੇਜ ਦੀ ਰਾਣੀ। ਹਾਂ ਜੀ।
2014 ਰਜਿਸਟਰਡ 15, ਨੰਬਰ ਵੀ ਦੇਖੋ ਪੇਡ ਨੰਬਰ ਦੇ ਵਿੱਚ ਹੈ ਔਰ ਸੰਗਰੂਰ ਨੰਬਰ ਦੀ ਕਾਰ ਹੈ, ਲੋਕਲ ਨੰਬਰ ਦੀ ਜੀ।
ਠੀਕ ਹੈ ਜੀ।
ਗੱਡੀ ਦਾ ਖੜਾਵਾ ਬਹੁਤ ਸੋਹਣਾ ਹੈ, ਇੰਜਨ ਗੇਅਰ ਦੀ ਬਹੁਤ ਸੋਹਣੀ ਹੈ, ਸੈਕਿੰਡ ਓਨਰ ਹੈ ਜੀ, ਸੰਗਰੂਰ ਨੰਬਰ, ਪੇਡ ਨੰਬਰ ਹੈ।
ਹਾਂਜੀ।
ਤੇ ਗੱਡੀ ਦਾ ਰੇਟ ਵੀ, HR number ਦੀਆਂ ਕਾਰਾਂ ਦੀ ਵੀਡੀਓ ਦੇਖੀ ਸੀ ਜੀ ਮੈਂ 14/15 ਦੀ, ਆਪਣੇ ਕਿਸੇ ਸੱਜਣ ਨੇ ਪਾਈ ਹੋਈ ਸੀ। HR number ਵਾਲੇ ਰੇਟ ਦੇ ਵਿੱਚ ਹੀ ਤੁਹਾਨੂੰ ਗੱਡੀ ਦੇ ਦੂੰਗਾ।
ਅੱਛਾ ਜੀ, ਹਰਿਆਣਾ ਨੰਬਰ 'ਚ ਪੰਜਾਬ ਨੰਬਰ,
ਪੰਜਾਬ ਨੰਬਰ ਦੀ, ਨਾਲੇ ਪੇਡ ਨੰਬਰ ਦੀ ਕਾਰ ਹੈ ਜੀ।
ਨਾਲੇ 00 ਵਾਲੀ।
ਰੇਟ ਸਿਰਫ 3,15,000 ਰੁਪਿਆ ਡਿਮਾਂਡ ਹੈ ਜੀ।
ਕਿੰਨੇ ਜੀ?
3.15 ਡਿਮਾਂਡ, 14/15। ਪਿੱਛੇ
ਭੁੱਲਰ ਸਾਹਿਬ, ਆ ਤਾਂ ਫਿਰ ਜਮਾ ਸਸਤੀਆਂ ਦੇਵੋਗੇ ਮੈਂ ਕਹਿਣਾ, ਧੁੰਦ ਧੰਦ ਤੋਂ ਠੰਡ ਤੋਂ ਬਚਣ ਲਈ, ਹਨਾ ਜੀ?
ਬਿਲਕੁਲ ਜੀ, ਇਹ ਠੰਡ ਤੋਂ ਬਚਣ ਵਾਸਤੇ ਹੈ। ਦੋ ਕਾਰਾਂ ਭੁੱਲਰ ਮੋਟਰ ਸੰਗਰੂਰ ਦੇ ਉੱਤੇ।
ਹਾਂ ਜੀ।
i20 ਸਿਰਫ 1.5 ਲੱਖ ਰੁਪਏ ਦੀ ਦੇ ਦਾਂਗੇ ਜੀ।
ਅੱਛਾ ਜੀ, ਸਿਰਫ?
i20 ਸਿਰਫ 1.5 ਲੱਖ ਰੁਪਏ ਦੀ।
ਮੈਨੂੰ ਤਾਂ ਲੱਗਦਾ ਕੋਈ ਨੁਕਸ ਹੋਊਗਾ ਜਿਹੜਾ ਇੰਨੀ ਸਸਤੀ ਦੇਈ ਜਾਂਦੇ ਹੋ।
ਨਾ ਜੀ ਨਾ, ਇੰਜਣ ਗੇਅਰ ਦੀ 62,000 ਚੱਲੀ ਹੈ ਸਾਰਾ, ਇੰਜਣ ਗੇਅਰ ਦੀ ਨਵੀਂ,
ਅੱਛਾ ਜੀ, ਇੰਨੀ ਸਸਤੀ ਫਿਰ ਕਿਵੇਂ ਹੋ ਗਈ ਜੀ?
1.5 ਲੱਖ ਰੁਪਏ ਦੀ ਆਫਰ ਨੇ ਜੀ।
ਅੱਛਾ ਜੀ।
ਅੱਗੇ ਜਿੰਨ ਸਟੀਲੋ ਦਾ ਰੇਟ ਸੁਣ ਲਓ ਦੋਸਤੋ, ਇੱਕੋ ਹੀ ਗੱਲ ਕਰਾਂਗੇ।
ਹਾਂ ਜੀ। ਠੀਕ ਆ।
2009 ਰਜਿਸਟਰਡ 10, ਸਿੰਗਲ ਓਨਰ, 70,000 ਚੱਲੀ ਹੋਈ, ਸਿਰਫ ਪੂਰੇ ਪੈਸਿਆਂ 'ਚ ਹੀ ਕਾਰ ਦੇ ਦਾਂਗੇ ਜੀ।
ਠੀਕ ਹੈ ਜੀ। ਹੂੰ।
1 ਲੱਖ ਰੁਪਏ ਦੀ NOC ਨਾਲ ਆਫਰ ਕਰਤੇ ਜੀ।
ਲੈ ਵੀ ਲੱਖ ਰੁਪਏ ਦੇ ਵਿੱਚ। ਉਹਦਾ ਮਾਡਲ ਵੀ ਦੱਸ ਦਿਓ ਜੀ ਮਾੜਾ ਜਿਹਾ ਹੁਣ i20 ਦਾ।
ਉਹਦਾ 2009 ਹੈ ਜੀ, ਇਹਦਾ 9/10 ਹੈ ਜੀ।
ਹਾਂ, ਇਹ 9/10 ਆ, ਉਹ 9 ਆ, ਉਹ 1.5 ਦੀ ਆ ਜੀ ਤੇ ਆਹ ਲੱਖ ਦੀ ਆ। ਤੇ ਇਸ ਤੋਂ ਇਲਾਵਾ ਜੇ ਆਪਾਂ ਹੋਰ ਗੱਲ ਕਰੀਏ, ਤੁਹਾਡੀ ਨਜ਼ਰ 'ਚ ਹੈਗੀਆਂ ਨੇ ਗੱਡੀਆਂ ਜੀ?
ਵਾਧੂ ਕਾਰਾਂ ਜੀ, ਜਿਹੜੀ ਵੀ ਕਾਰ ਲੈਣੀ ਹੈ, Scorpio, XUV, Brezza, Swift Dzire, i20 Elite ਦੇ ਵਿੱਚ ਵੀ, ਪੁਰਾਣੀ ਸ਼ੇਪ ਦੇ ਵਿੱਚ ਵੀ, ਉਦੋਂ ਪੁਰਾਣੀ ਸ਼ੇਪ ਦੇ ਵਿੱਚ ਵੀ, ਜਿਹੜੀ ਵੀ ਕਾਰ ਲੈਣੀ ਹੈ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ ਹਾਂਜੀ। ਲਓ ਜੀ, ਸੰਪਰਕ ਕਰ ਲਓ ਰੇਸ਼ਮ ਸਿੰਘ ਭੁੱਲਰ ਜੀ ਨਾਲ, ਸਕਰੀਨ ਤੇ ਨੰਬਰ ਦਿੱਤੇ ਹੋਏ ਨੇ। ਬੇਨਤੀ ਆ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।